ਸਾਡੇ ਨਾਹਰ ਸਿੰਘ ਪੰਜਾਬੀ ਜੀ, ਦੇਖੋ ਜੀ, ਗਰਾਊਂਡ ਦੀ ਸੇਵਾ ਨਿਭਾ ਰਹੇ ਨੇ। ਅਸੀਂ ਸਵੇਰੇ ਹੁਣੇ ਜਿੰਮ ਲਾ ਕੇ ਆਇਆਂਗੇ 6 ਵਜੇ ਦੇ ਉੱਠ ਕੇ, ਪਰ ਨਾਹਰ ਸਿੰਘ ਪੰਜਾਬੀ ਦਾ ਜਿੰਦਾ ਲੱਗਿਆ ਦੇਖ ਘਰ ਨੂੰ ਵੀ ਕਿੱਧਰ ਨੂੰ ਗਿਆ ਇਹ। ਉਹ ਫਿਰ ਮੁੰਡੇ ਦੱਸਦੇ ਨੇ, ਕਹਿੰਦੇ ਬਈ ਤੁਹਾਡਾ ਨਾਰੂ ਤਾਂ ਉੱਥੇ ਗਰਾਊਂਡ ਬਾਹਰ ਆ। ਆਹ ਦੇਖ ਸਕਦੇ ਹੋ ਕਿੰਨਾ ਜਨੂੰਨ ਆ ਨਾਰੂ ਦੇ ਅੰਦਰ ਵੀ ਨੌਜਵਾਨਾਂ ਨੂੰ ਖੜਿਆਉਣਾ ਆਪਾਂ ਨੇ ਵੀ ਨਸ਼ੇ ਕਣੀ ਜਾਂ ਪੁੱਠੇ ਰਾਹ ਪੈ ਗਏ। ਸਾਰੀ ਖੁਰਚਤਾ ਨਾਰੂ ਨੇ ਕਹੀਆਂ ਨਾਲ। ਦੇਖੋ, ਸਵੇਰ ਦਾ ਲੱਗਿਆ, 6 ਵਜੇ ਦਾ ਉੱਠ ਕੇ ਆ ਗਿਆ ਜੀ। ਧੰਨਵਾਦ ਨਾਹਰ ਸਿੰਘ ਪੰਜਾਬੀ ਦਾ ਜੀ, ਜਿਨ੍ਹਾਂ ਨੇ ਸਾਡਾ ਗਰਾਊਂਡ ਵਾਹੁਣ ਦੇ ਵਿੱਚ ਮਦਦ ਕਰ ਰਿਹਾ। ਦੇਖੋ, ਇਹ ਸਾਰੀ ਬਾਤ ਆ। ਕਹੋ ਨਾਹਰ ਸਿੰਘ ਪੰਜਾਬੀ ਜੀ।
ਹਾਂ ਜੀ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਦਰਸ਼ਕ ਦਰਸ਼ਨ ਕਰਦੇ ਨੇ ਤੇ ਅਸੀਂ ਇਹ ਬੱਚਿਆਂ ਨੂੰ ਇੱਥੇ ਚੰਗੇ ਕੰਮ ਲਾਉਣ ਵਾਸਤੇ ਇਹ ਗਰਾਊਂਡ ਤਿਆਰ ਕਰਦੇ ਹਾਂ। ਮਿਹਨਤ ਕਰਨੀ ਪਊਗੀ। ਕੋਈ ਗੱਲ ਨਹੀਂ, ਜਾਨ ਹੈਗੀ ਆ, ਪਾਵਰ ਦਿੱਤੀ ਆ ਪਰਮਾਤਮਾ ਨੇ। ਤੇ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਵੀ Mahi Pardhan ਜਦੋਂ ਜੱਫੇ ਲਾਉਣਗੇ, ਘਰੇ ਬੈਠੇ ਲੋਕਾਂ ਨੂੰ ਨਜ਼ਾਰੇ ਆਉਣਗੇ।
ਹਾਂ ਜੀ ਹਾਂ।
ਦੇਖਿਆ ਕਰੋ ਸਾਰਾ ਕੁਝ ਤੁਸੀਂ।
ਹਾਂ ਜੀ ਹਾਂ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।